ਇਨਾ ਮਿਤੀ 9 11 25 ਨੂੰ ਐਸਆਈ ਸੁਖਰਾਜ ਜੀ ਉਹਨਾਂ ਨੂੰ ਸਿਗਨੇਚਰ ਮਰੀਕੇ ਦੋ ਨੌਜਵਾਨ ਜਿਹੜੇ ਥੋੜੀ ਸੁਦਾ ਮੋਟਰਸਾਈਕਲ ਤੇ ਆਪਣੇ ਵਾਰਦਾਤ ਕਰਨ ਦੀ ਰੈਕੀ ਕਰ ਰਹੇ ਨੇ ਕਿਤੇ ਬਿਲਡਿੰਗਾਂ ਤੇ ਬਲਾਸਟ ਕਰਨ ਵਾਸਤੇ ਸਰਕਾਰੀ ਤੇ ਜਾਦ ਚੌਕੇ ਟਾਣਿਆਂ ਤੇ ਉਸ ਬੰਦੀਏ ਸਿਗਨੇ ਦੇ ਫਰਮੇਸ਼ ਦੇ ਆਧਾਰ ਤੇ ਇਹਨਾਂ ਵੱਲੋਂ ਐਫਆਈਆਰ ਨੰਬਰ 206 ਮਿਤੀ 9 11 25 ਅੰਡਰ ਸੈਕਸ਼ਨ 303 ਡੋਬੀਏ ਦਾਸ ਵਗੈਰਾ ਅਰਥਿਕ ਐਕਸਪਲੋਜਨ ਦਰਜ ਕਰਕੇ ਤਫਤੀਸ਼ ਕੀਤੀ ਦੌਰਾਨ ਚੈਕਿੰਗ ਜਿਹੜਾ ਇਹ ਦੋ ਨੌਜਵਾਨ ਪੰਥਬੀਰ ਸਿੰਘ ਰਜਸਗੀਰ ਸਿੰਘ ਦੋਵੇਂ ਪਿੰਡ ਪੁਰੀਆਂ ਦੇ ਨੇ ਇਹਨਾਂ ਨੂੰ ਉਹ ਆਪਣੇ ਡਰੇਨਰ ਰਿਟਰਨ ਨੂੰ ਕਾਬੂ ਕੀਤਾ ਤੇ ਇਹਨਾਂ ਪਾਸੋਂ ਜੋ ਇਹਨਾਂ ਨੇ ਵਾਰਦਾਤਾਂ ਲਈ ਚੋਰੀ ਕੀਤਾ ਸੀ ਮੋਟਰਸਾਈਕਲ ਚੋਰੀ ਕੀਤਾ ਤੇ ਬ੍ਰਾਮ ਦੇ ਦਿੱਤਾ ਉਹਨਾਂ ਨੂੰ ਐਸਆਈ ਵੱਲੋਂ ਮੌਕੇ ਤੇ ਗ੍ਰਾਹਣੇ ਪੁੱਛਗੇ ਸੀ ਇਹਨਾਂ ਨੇ ਦੱਸਿਆ ਕਿ ਉਹਨਾਂ ਦੇ ਮੰਨੂ ਗਵਾਨ ਤੇ ਮਨਿੰਦਰ ਰੋਬਿਲਾ ਜਿਹੜੇ ਐ ਐਕਟਰ ਜਿਹੜੇ ਇਹਨਾਂ ਦੇ ਨਾਲ ਜਿਹੜੇ ਦੇ ਸਬੰਧ ਨੇ ਇਹਨਾਂ ਨੂੰ ਜਿਹੜੀ ਉੱਥੇ ਹੁੰਦੀ ਹੈ ਪੈਸਾ ਵੀ ਹੁੰਦਾ ਹੈ ਸਬੰਧ ਵਿੱਚ ਉਹਨਾਂ ਅਵਾਰਦਾਤਾ ਕਰਨੀਆਂ ਸੀ ਇੱਥੇ ਬਟਾਲੇ ਦੇ ਵਿੱਚ ਪਰ ਚੰਗੀ ਕਿਸਮਤ ਹੈ ਕਿ ਇਹ ਪਹਿਲੂ ਹੀ ਕੱਪ ਹੋ ਗਿਆ ਕਾਰਵਾਈ ਇਹਨਾਂ ਨੂੰ ਅਰੈਸਟ ਪਾਈ ਇਹਨਾਂ ਦਾ ਕੋਰਟ ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਗਿਆ ਪੁੱਛ ਕੇ ਚੱਲ ਰਹੀ ਹੈ ਦੇ ਸਬੰਧ ਵਿੱਚ